ਕੀ ਨਿਰੰਕਾਰ ਨੇ ਸੰਸਾਰ ਛੱਡਿਆ? ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਇਸ ਤੋਂ ਅਗਲੀ ਬੇਨਤੀ ਸੁਣੋ। ਇਹ ਸੁਲਤਾਨਪੁਰ ਹੋਇਆ। ਬਾਬਾ ਜੀ ਨੇ ਚਾਰ ਉਦਾਸੀਆਂ, ਵੈਸੇ ਤੇ ਵਿਦਵਾਨ ਮੇਨ ਤਿੰਨ ਮੰਨਦੇ ਆ, ਚੌਥੀ ਪੰਜਾਬ ਫੇਰੀ। ਗੁਰੂ ਨਾਨਕ ਸਾਹਿਬ ਕਰਤਾਰਪੁਰ ਆਏ। ਮੈਂ ਸੱਚੀ ਗੱਲ, ਮੈਂ ਕਥਾ ਕਰਨਾ, ਮੈਂ ਹਲ ਨਹੀਂ ਵਾਹੁੰਦਾ, ਆਇਆ ਹਲ ਵਾਹੁੰਦਿਆਂ ਚੋਂ ਹੀ। ਗੁਰੂ ਨਾਨਕ ਸਾਹਿਬ ਨੇ 18 ਸਾਲ ਕਰਤਾਰਪੁਰ ਹਲ ਵਾਹਿਆ, 18 ਸਾਲ ਖੇਤੀ ਕੀਤੀ। ਭਾਈ ਸਾਹਿਬ ਕਹਿੰਦੇ ਨੇ ਜਦੋਂ ਬਾਬਾ ਜੀ ਹਲ ਵਾਹੁੰਦੇ ਨੇ ਨਾ, ਸੱਚ ਵੇ ਉਹਦੇ ਖੇਤਾਂ ਵਿੱਚੋਂ ਵੀ ਅਨਹਦ ਨਾਦ ਦੀ ਧੁਨੀ ਸੁਣਾਈ ਦਿੰਦੀ। ਉਹਦੇ ਨਾਲ ਕੰਮ ਕਰਨ ਵਾਲੇ ਜਿਹੜੇ ਸੇਵਕ ਨੇ, ਉਹਨਾਂ ਦੇ ਸੀਨੇ ਵਿੱਚ ਪਰਮਾਤਮਾ ਦਾ ਸ਼ਬਦ ਵਰਦਾ। ਭਾਈ ਸਾਹਿਬ ਨੇ ਇੱਕ ਪੌੜੀ ਕਰਤਾਰਪੁਰ ਲਈ ਲਿਖੀ। ਭਾਈ ਸਾਹਿਬ ਲਿਖਦੇ ਆ ਕਿ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ, ਬਾਣੀ ਮੁਖੋਂ ਉਚਾਰੀਐ, ਹੋਏ ਰੁਸ਼ਨਾਈ ਮਿਟੇ ਅੰਧਿਆਰਾ, ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਖੇਤਾਂ ਵਿੱਚੋਂ ਵੀ ਸ਼ਬਦ ਦੀ ਆਵਾਜ਼ ਪਈ ਆਉਂਦੀ ਹੈ। ਸੁਣਿਓ ਬੇਨਤੀ ਮੇਰੀ, ਹੁਣੇ ਬਾਬਾ ਜੀ ਜ਼ਿਕਰ ਕਰਕੇ ਗਏ 10 ਪਾਤਸ਼ਾਹੀਆਂ ਦਾ। ਗੁਰੂ ਨਾਨਕ ਸਾਹਿਬ ਨੇ ਮੰਜੀ ਦਿੱਤੀ ਭਾਈ ਲਾਲੋ। ਆਪ ਸਭ ਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਦੇ ਵੇਲੇ ਜਿੰਨੇ ਵੀ ਸਿੱਖ ਸਨ, ਕੋਈ ਸਿੱਖ ਐਸਾ ਨਹੀਂ ਸੀ ਜਿਹਦੇ ਘਰ ਵਿੱਚ ਅੰਮ੍ਰਿਤ ਵੇਲੇ ਜਪ ਨਹੀਂ ਸੀ ਪੜ੍ਹਿਆ ਜਾਂਦਾ, ਸ਼ਾਮ ਨੂੰ ਸੋਦਰ ਤੇ ਆਰਤੀ ਨਹੀਂ ਸੀ ਗਾਈ ਜਾਂਦੀ। ਤਾਂ ਹੀ ਭਾਈ ਸਾਹਿਬ ਨੂੰ ਲਿਖਣਾ ਪਿਆ, ਕਿਉਂਕਿ ਪੰਜਾਬ ਦੀ ਧਰਤੀ ਤੇ ਵਿਸਾਖੀ ਦੇ ਪੁਰਬ ਦੀ ਬੜੀ ਮਹਾਨਤਾ ਹੈ। ਸਿੱਖੀ ਨਾਲ ਵਿਸਾਖੀ ਦਾ ਬੜਾ ਸੰਬੰਧ ਹੈ। ਭਾਈ ਸਾਹਿਬ ਨੇ ਲਿਖਿਆ ਕਿ ਗੁਰੂ ਨਾਨਕ ਸਾਹਿਬ ਨੇ ਇੰਨੀ ਕਿਰਪਾ ਕੀਤੀ, ਬਾਬੇ ਦੀ ਕਿਰਪਾ ਨਾਲ ਘਰ ਘਰ ਵਿੱਚ ਵਿਸਾਖੀ ਬਣ ਗਈ। ਭਾਈ ਸਾਹਿਬ ਦੇ ਸ਼ਬਦ ਨੇ ਕਿ ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਰਦੰਗਰ ਬਾਬਾ ਕਿਆ, ਤੇ ਘਰ ਘਰ ਵਸੋਵਾਂ ਦਾ ਜ਼ਿਕਰ ਵੀ ਉਹਨਾਂ ਕੀਤਾ। ਗੁਰੂ ਨਾਨਕ ਸਾਹਿਬ ਨੇ ਮੰਜੀਆਂ ਸਥਾਪਿਤ ਕੀਤੀਆਂ। ਮੰਜੀ ਦਾ ਮਤਲਬ ਸੀ ਕਿ ਜੀਵਨ ਵਾਲਾ ਉੱਚਾ ਬੈਠੇ, ਦੂਸਰਾ ਥੱਲੇ ਬੈਠ ਕੇ ਉਹਦੀ ਗੱਲ ਨੂੰ ਸੁਣੇ। ਗੁਰੂ ਅੰਗਦ ਦੇਵ ਮਹਾਰਾਜ, ਫਿਰ ਉੱਥੇ ਮਹਾਰਾਜ ਨੇ ਜਿਹੜੀ ਮੰਜੀਆਂ ਦਿੱਤੀਆਂ, ਕੋਈ ਇੱਕ ਲਾਈਨ ਵੱਖਰੀ ਨਹੀਂ ਬਣਾਈ। ਜਿਵੇਂ ਅੱਜ ਇਸ ਕਹਿੰਦੀਆਂ ਰਾਗੀ ਆ, ਭਾਈ ਆ, ਢਾਡੀ। ਗੁਰਮੁਖੋ, ਧਰਮ ਨੂੰ ਵੱਖ-ਵੱਖ ਸਿੱਖੀ ਦੀਆਂ ਜਮਾਤਾਂ 'ਚ ਮਤ ਵੰਡੋ। ਧਰਮ ਤਾਂ ਹਰ ਇੱਕ ਦਾ ਜਮਾਂਦਰੂ ਹੱਕ ਏ ਕਮਾਣਾ, ਭਾਵੇਂ ਪ੍ਰਬੰਧਕ ਤੇ ਭਾਵੇਂ ਪ੍ਰਚਾਰਕ ਹੈ। ਇਹ ਨਹੀਂ ਕਿ ਪ੍ਰਚਾਰਕ ਬਾਣੀ ਪੜ੍ਹੇ, ਪ੍ਰਬੰਧਕ ਨਾ ਪੜ੍ਹੇ। ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੇ ਮੰਜੀਆਂ ਸਥਾਪਿਤ ਕੀਤੀਆਂ।
ਉਸ ਤੋਂ ਅੱਗੇ ਗੁਰੂ ਅੰਗਦ ਦੇਵ ਮਹਾਰਾਜ, ਉਹਨਾਂ ਦਾ ਜ਼ਿਕਰ ਕਰਕੇ ਗਏ ਗੁਰਮੁਖੀ ਲਿਪੀ ਦਾ, ਗੁਰੂ ਇਤਿਹਾਸ ਦਾ। ਗੁਰੂ ਅਮਰਦਾਸ ਮਹਾਰਾਜ ਮੰਜੀ ਸਥਾਪਿਤ ਉਹਨਾਂ ਕੀਤੀ ਗੁਰੂ ਨਾਨਕ ਸਾਹਿਬ ਨੇ। 22 ਮੰਜੀਆਂ ਬਕਾਇਦਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਥਾਪਿਤ ਕਰ ਦਿੱਤੀਆਂ। 73 52 ਪੀੜ੍ਹੀਆਂ ਦਾ ਜ਼ਿਕਰ ਆਉਂਦਾ ਜੀ। ਤੇ ਮੰਜੀਆਂ ਕਿਹਨਾਂ ਨੂੰ ਦਿੱਤੀਆਂ? ਭਾਈ ਲਾਲੋ ਵਰਗਾ, ਭਾਈ ਮਨਸੁਖ ਜੀ ਵਰਗੇ, ਭਾਈ ਭਗੀਰਥ ਵਰਗੇ। ਸਤਿਗੁਰੂ ਨੇ ਕਿਰਤੀ ਸਿੱਖਾਂ ਵਿੱਚ ਇੰਨੀ ਬਖਸ਼ਿਸ਼ ਕਰ ਦਿੱਤੀ। ਭਾਈ ਮਨਸੁਖ ਕੋਈ ਗਰੀਬ ਨਹੀਂ ਸੀ, ਉਹਦੇ ਜਹਾਜ਼ ਚੱਲਦੇ ਸਨ। ਮੈਂ ਕਹਿੰਦਾ ਜੇ ਤਾਕਤ ਵਾਲਾ ਬੰਦਾ ਧਰਮੀ ਬਣ ਜਾਏ ਤੇ ਤਾਕਤ ਵਾਲਿਆਂ ਨੂੰ ਚੇਂਜ ਜ਼ਰੂਰ ਕਰ ਜਾਂਦਾ। ਮੈਂ ਬੇਨਤੀ ਕਰਾਂ, ਭਾਈ ਲਾਲੋ ਸਿਰਫ ਐਮਨਾਬਾਦ ਤੱਕ ਸੀਮਤ ਰਿਹਾ, ਆਇਆ ਨਨਕਾਣਾ ਸਾਹਿਬ। ਭਾਈ ਮਨਸੁਖ ਲਾਹੌਰ ਤੋਂ ਚੱਲਿਆ ਤੇ ਸ਼੍ਰੀ ਲੰਕਾ ਪਹੁੰਚਿਆ। ਉਹਨੇ ਆਮ ਬੰਦੇ ਨੂੰ ਚੇਂਜ ਨਹੀਂ ਕੀਤਾ। ਯਾਦ ਰੱਖਿਓ, ਉਹ ਖੁਦ ਵੱਡਾ ਵਪਾਰੀ ਗਏ, ਜਦੋਂ ਤਬਦੀਲ ਕੀਤਾ ਉਹਨੇ ਰਾਜੇ ਸ਼ਿਵਨਾਭ ਦੇ ਜੀਵਨ ਨੂੰ ਪਲਟ ਕੇ ਰੱਖ ਦਿੱਤਾ। ਜੇ ਵੱਡਾ ਬੰਦਾ ਵੱਡੀ ਗੱਲ ਗੁਰੂ ਦੀ ਕਰੇਗਾ ਤੇ ਗੱਲ ਬਹੁਤ ਉੱਚੀ ਜਾਏਗੀ। ਧੰਨ ਗੁਰੂ ਰਾਮਦਾਸ ਨੇ ਮਸੰਦ ਸਿਸਟਮ ਕਾਇਮ ਕੀਤਾ, ਆਪ ਸਭ ਨੂੰ ਪਤਾ ਹੈ, ਕਿਉਂਕਿ ਅਸੀਂ ਸਿਰਫ ਪ੍ਰਚਾਰ ਦੇ ਦਾਇਰੇ ਤੱਕ ਰਹਿਣਾ। ਹੁਣ ਮਸੰਦ ਲਫ਼ਜ਼ ਭ੍ਰਿਸ਼ਟ ਹੋ ਚੁੱਕਾ ਹੈ। ਲਫ਼ਜ਼ ਕਦੀ ਮਾੜੇ ਨਹੀਂ ਹੁੰਦੇ। ਤੁਸੀਂ ਪ੍ਰਬੰਧਕ ਵੀਰ ਬੈਠੇ ਹੋ, ਮੈਂ ਇੱਕ ਗੱਲ ਕਹਿਣੀ ਚਾਹਨਾ। ਅੱਜ ਤੋਂ 50 ਸਾਲ ਪਹਿਲਾਂ ਅਸੀਂ ਸਾਰੇ ਕਹਿੰਦੇ ਸਾਂ ਅੱਜ ਗੁਰਪੁਰਬ ਹੈ ਤੇ ਬਾਬਾ ਜੀ ਦਾ ਜਲੂਸ ਨਿਕਲਣਾ, ਇਸ ਤਰ੍ਹਾਂ ਕਹਿੰਦੇ ਸਾਂ। ਹੁਣ ਉਹ ਸ਼ਬਦ ਚੇਂਜ ਹੋ ਚੁੱਕਾ, ਨਗਰ ਕੀਰਤਨ ਬਣ ਗਿਆ। ਜੇ ਮੈਂ ਸ਼ਬਦ ਜਲੂਸ ਕਹਾਂਗਾ ਬਰਦਾਸ਼ਤ ਨਹੀਂ ਹੋਵੇਗਾ। ਜਲੂਸ ਲਫ਼ਜ਼ ਇੰਨਾ ਕੁ ਪਵਿੱਤਰ ਹੈ ਜਿਹੜਾ ਆਪ ਮੀਰੀ ਪੀਰੀ ਦੇ ਕਨਸੈਪਟ ਦਾ ਜ਼ਿਕਰ ਕਰਕੇ ਗਏ, ਉਹਦੀ ਤਰਜਮਾਨੀ ਜੇ ਕਰਦਾ ਹੈ ਤੇ ਜਲੂਸ ਸ਼ਬਦ ਕਰਦਾ ਹੈ। ਜਦੋਂ ਪਾਤਸ਼ਾਹ ਪੂਰੇ ਸ਼ਾਹੀ ਠਾਠ ਬਾਠ ਨਾਲ ਬਾਹਰ ਨਿਕਲਦਾ ਹੈ। ਮਸੰਦ ਸ਼ਬਦ ਮਾੜਾ ਨਹੀਂ ਸੀ, ਫਾਰਸੀ ਦੇ ਸ਼ਬਦ ਮਸਨਦ ਤੋਂ ਬਣਿਆ ਮਸੰਦ, ਜਿਹਨੂੰ ਮੈਂ ਮੰਜੀ ਕਿਹਾ, ਇਹਦਾ ਅਰਥ ਹੈ ਗੱਦੀ ਉੱਤੇ ਬੈਠਣ ਵਾਲਾ। ਮਸੰਦ ਗੁਰੂ ਨੇ ਉਹ ਥਾਪੇ ਜਿਨ੍ਹਾਂ ਦਾ ਜੀਵਨ ਹੋਵੇ। ਪਰ ਯਾਦ ਰੱਖਿਓ, ਲਹਿਰ ਜਦੋਂ ਵੀ ਉੱਠਦੀ ਏ ਉਹ ਸੱਚੀ ਮੁੱਚੀ ਗੰਗੋਤਰੀ ਦੀ ਤਰ੍ਹਾਂ ਨਿਰਮਲ ਹੁੰਦੀ ਏ, ਪਰ ਸਮਾਂ ਪਾ ਕੇ ਉਹਦੇ ਵਿੱਚ ਮਲੀਨਤਾ ਆ ਜਾਂਦੀ, ਇਹਨੂੰ ਸਵੀਕਾਰ ਕਰ ਲਈਏ। ਮਸੰਦ ਸਿਸਟਮ ਭ੍ਰਸ਼ਟ ਹੋ ਗਿਆ, ਗੁਰੂ ਰਾਮਦਾਸ ਤੋਂ ਚੱਲਿਆ। ਹਾਲਾਂਕਿ ਚਾਰ ਧੂਣਿਆਂ ਦਾ ਜ਼ਿਕਰ, 6 ਬਖਸ਼ਾਂ ਦਾ ਜ਼ਿਕਰ, ਤੁਸੀਂ ਪੰਜਾਬ ਤੋਂ ਬਾਹਰ ਨਿਕਲ ਕੇ ਲੇਖੋ, ਉਦਾਸੀਆਂ ਦੇ ਉਹ ਸਥਾਨ ਜਿਨ੍ਹਾਂ ਦੇ ਨਾਮ ਤੇ ਹਜ਼ਾਰਾਂ ਏਕੜ ਜ਼ਮੀਨ ਕਹੇ, ਕਿਉਂਕਿ ਉਹਨਾਂ ਉਦਾਸੀਆਂ ਦੀ ਆਪਾਂ ਪਰਤ ਕੇ ਸਾਰ ਵੀ ਨਹੀਂ ਲਈ। ਇੱਕੋ ਗੱਲ ਕਹੀ, ਆਪ ਬਾਹਰ ਨਿਕਲਣਾ ਨਹੀਂ, ਦੂਜੇ ਨੂੰ ਅੰਦਰ ਵੜਨ ਕੋਈ ਨਹੀਂ ਦੇਣਾ। ਇਹ ਇਸ ਤਰ੍ਹਾਂ ਪ੍ਰਚਾਰ ਨਹੀਂ ਸਿੱਖਾਂ ਵਿੱਚ। ਚਲੋ ਕੀਰਤਨ ਕਰ ਲਿਆ, ਕਥਾ ਹੋ ਗਈ, ਢੋਲਕੀਆਂ ਛੈਣੇ ਵੱਜ ਗਏ, ਜਕਾਰੇ ਛੱਡੇ, ਤੁਸੀਂ ਮੈਨੂੰ ਸਰੋਪਾ ਦਿੱਤਾ, ਮੈਂ ਤੁਹਾਡੇ ਬਾਰੇ ਬੋਲਿਆ ਨਹੀਂ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਪਲੈਨਟ ਦੀ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇੱਕ ਪਲੈਨਟ ਤੱਕ ਸੀਮਿਤ ਰੱਖੋਗੇ ਤੇ ਗੁਰੂ ਅਸੀਮ ਨਹੀਂ ਹੋਵੇਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉੱਥੋਂ ਤੱਕ ਹੈ ਜਿੱਥੇ ਤੱਕ ਬੰਦੇ ਦੀ ਬਾਡੀ ਵੀ ਨਹੀਂ ਜਾਂਦੀ। ਸ਼ਬਦ ਦਾ ਗਿਆਨ ਕੇਵਲ ਜਿਉਂਦਿਆਂ ਤੱਕ ਹੈ। ਗੁਰੂ ਸਾਹਿਬ ਨੇ ਚਾਰ ਧੂਣੇ, ਛੇ ਬਖਸ਼ਾਂ। ਗੁਰੂ ਗੋਬਿੰਦ ਸਿੰਘ ਜੀ ਨੇ ਸਮਾਂ ਆਇਆ, ਲੋੜ ਪਈ, ਉਹਨਾਂ ਨੇ ਪੰਜ ਸਿੱਖ ਬਨਾਰਸ, ਜਿਨ੍ਹਾਂ ਨੂੰ ਆਪਣੀ ਨਿਰਮਲੇ ਸੰਪਰਦਾ ਕਹਿੰਦੇ ਆ, ਉਹ ਵੀ ਤੋੜ ਕੇ ਰੱਖੇ ਆਪਾਂ। ਮੇਰੀ ਇੱਕ ਬੇਨਤੀ ਹੈ ਕਿ ਅੱਜ ਸਿਰਫ ਤੇ ਸਿਰਫ ਲੋੜ ਇਹ ਵੇ, ਜਿਹੜੇ ਟੁੱਟੇ ਨੇ ਉਹਨਾਂ ਨੂੰ ਘੁੱਟ ਕੇ ਕਿਤੇ ਗਲੇ ਨਾ ਲਾ ਲਿਓ ਪਿਆਰਿਓ। ਪ੍ਰਚਾਰ ਸੈਂਟਰ ਕਾਇਮ ਕਰਨ ਦੀ ਲੋੜ ਨਹੀਂ। ਕਿਹੜਾ ਥਾਂ ਹੈ ਜਿੱਥੇ ਗੁਰਦੁਆਰਾ ਨਹੀਂ? ਬਸ ਸੈਂਟਰ ਦੀ ਲੋੜ ਨਹੀਂ, ਉੱਥੇ ਬੈਠੇ ਹੋਏ ਪ੍ਰਚਾਰਕ ਦੇ ਜੀਵਨ ਨੂੰ ਪਲਟਣ ਦੀ ਲੋੜ ਹੈ। ਜੇ ਉਹਦਾ ਜੀਵਨ ਪਲਟੇਗਾ ਤੇ ਲੋਕ ਜ਼ਰੂਰ ਉਹਨੂੰ ਮੰਨਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਸੰਦ ਸਿਸਟਮ ਖਤਮ ਕਰ ਦਿੱਤਾ। ਉਸ ਤੋਂ ਬਾਅਦ ਜ਼ਿਕਰ ਚੱਲਿਆ, ਬਾਬਾ ਬੰਦਾ ਸਿੰਘ ਬਹਾਦਰ ਦਾ ਜ਼ਿਕਰ ਕੀਤਾ ਬਡੂੰਗਰ ਸਾਹਿਬ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਅੰਮ੍ਰਿਤ ਸੰਚਾਰ ਤੋਂ 8 ਸਾਲ ਬਾਅਦ ਬਾਬਾ ਬੰਦਾ ਬਹਾਦਰ ਜੀ ਮਿਲਦੇ ਨੇ। 8-9 ਹੀ ਹੋ ਗਏ ਨਾ ਜੀ। 8 ਸਾਲ ਬਾਅਦ ਉਹ ਜੀਂਦੇ ਨੇ, ਸਿਰਫ 8 ਸਾਲ। 8 ਸਾਲ ਬਾਅਦ ਉਹ ਸ਼ਹੀਦ ਹੁੰਦੇ ਨੇ। ਸਿੱਖਾਂ ਨੇ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਜੇ ਕਿਸੇ ਜਥੇਦਾਰ ਦੀ ਅਗਵਾਈ ਵਿੱਚ ਜੰਗ ਲੜੀ, ਉਹ ਬਾਬਾ ਬੰਦਾ ਸਿੰਘ ਬਹਾਦਰ ਸੀ, ਜਿਨਨੇ ਕਈ ਸਦੀਆਂ ਦੀਆਂ ਉਸ ਜ਼ੁਲਮ ਦੀਆਂ ਜੜ੍ਹਾਂ ਨੂੰ ਪੱਟ ਕੇ ਰੱਖ ਦਿੱਤਾ। ਅਫਸੋਸ, ਜਿਹਦਾ ਜ਼ਿਕਰ ਕਦੀ ਆਮ ਸਾਡੇ ਵਿਦਿਆਰਥੀਆਂ ਦੀ ਕਿਤਾਬਾਂ ਵਿੱਚ ਵੀ ਨਹੀਂ ਹੁੰਦਾ। ਸੱਚ ਇਹ ਵੇ, ਪਾਣੀਪਤ ਦੀ ਤੀਜੀ ਲੜਾਈ ਦਾ ਜ਼ਿਕਰ ਕਰਨੇ, ਜਿੱਥੇ ਮਾਰ ਖਾਧੀ। ਸਿਕੰਦਰ ਤੇ ਪੋਰਸ ਦਾ ਜ਼ਿਕਰ ਕੀਤਾ ਜਾਂਦਾ ਹੈ। ਮੈਂ ਕਹਿੰਦਾ ਕਦੀ ਹਿੰਦੁਸਤਾਨ ਦੇ ਲੋਕ ਸੋਚਣ ਕਿ ਬਾਬਾ ਬੰਦਾ ਸਿੰਘ ਬਹਾਦਰ ਪਹਿਲਾ ਜਰਨੈਲ ਗਏ ਜਿਨੇ ਸਦੀਆਂ ਦੀਆਂ ਹਕੂਮਤ ਦੀਆਂ ਜੜ੍ਹਾਂ ਪੱਟ ਦਿੱਤੀਆਂ। ਸ਼ੇਰੇ ਪੰਜਾਬ ਦਾ ਰਾਜ ਸਥਾਪਿਤ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਨੀਹਾਂ ਉੱਤੇ, ਕਿਉਂਕਿ ਉਹਨੂੰ ਭੁਲਾਇਆ ਗਿਆ ਹੈ। 8 ਸਾਲ ਉਹਨੇ ਜ਼ਿੰਦਗੀ ਜੀ, ਉਹਦਾ ਖਿੱਤਾ ਭਾਵੇਂ ਥੋੜਾ ਸੀ, ਪਰ ਜਦੋਂ ਰਾਜ ਭਾਗ ਆਇਆ, ਉਹਨੇ ਸਭ ਤੋਂ ਪਹਿਲਾਂ ਸਿੱਕਾ ਚਲਾਇਆ, ਦੇਗੋ ਤੇਗੋ ਵੈ ਫੁੱਤਰ ਨੁਸਰਤ ਬੇਦਰੰਗ, ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਇੱਕ ਸਦੀ ਫਿਰ ਸਿੱਖਾਂ ਨੇ ਮਾਰ ਖਾਧੀ, ਮੈਂ ਮਾਰ ਸ਼ਬਦ ਵਰਤਾਂ, ਸ਼ਹੀਦ ਹੋਏ। ਉਸ ਵਿੱਚ ਪ੍ਰਚਾਰਕ ਵੀ ਸ਼ਹੀਦ ਹੋਏ, ਭਾਈ ਮਨੀ ਸਿੰਘ ਸ਼ਹੀਦ ਹੋਏ, ਬਾਬਾ ਦੀਪ ਸਿੰਘ ਸ਼ਹੀਦ ਹੋਏ, ਭਾਈ ਤਾਰੂ ਸਿੰਘ ਕਿਰਤੀ ਨੇ, ਭਾਈ ਸ਼ਾਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਸ਼ਹੀਦ ਹੋਏ। ਮਿਸਲਾਂ ਆਈਆਂ, ਆਪਸ ਵਿੱਚ ਲੜਦੇ ਰਹੇ। ਮੈਂ ਕਈ ਵਾਰੀ ਸੋਚਣਾ, ਇੱਕ ਸਦੀ ਸਿੱਖਾਂ ਨੇ ਖੂਨ ਵਹਾਇਆ, ਫਿਰ ਸ਼ੇਰੇ ਪੰਜਾਬ ਦਾ ਰਾਜ ਸਥਾਪਿਤ ਹੋਇਆ। ਅਫਸੋਸ ਕਿ 40 ਸਾਲ ਦਾ ਰਾਜ ਕੁਝ ਸਾਲਾਂ ਦੇ ਵਿੱਚ ਮਲੀਆ ਮੇਟ ਹੋ ਕੇ ਰਹਿ ਗਿਆ। ਮੈਂ ਤਾਂ ਗੱਲ ਕਰਨ ਲੱਗਾ, ਜਦੋਂ ਇਨਸਾਨ ਕੋਲ ਸੁੱਖ ਰਾਜ ਭਾਗ ਹੁੰਦਾ ਹੈ, ਚੇਤੇ ਰੱਖਿਓ, ਉਦੋਂ ਸ਼ੇਰੇ ਪੰਜਾਬ ਵੇਲੇ ਵੀ ਦਾੜ੍ਹੀਆਂ ਰੱਖ ਕੇ ਬਹੁਤ ਸਿੱਖ ਬਣ ਗਏ, ਪਰ ਏਡੇ ਜਿਹੜੇ ਸਿੱਖ ਸਨ ਅਖੀਰ ਤੇ 8 ਸਾਲਾਂ ਚਲੇ ਕਿੱਥੇ ਗਏ? ਸਿੱਖ ਫਿਰ ਉੱਠਿਆ। ਮੈਂ ਸੋਚਣਾ ਇਹ ਵਿਚਾਰਾ ਤਾਂ ਦੂਜਿਆਂ ਦੀ ਹੈਲਪ ਬੜੀ ਕਰਦਾ, ਜਿਨ੍ਹਾਂ ਗੋਰਿਆਂ ਨੇ ਇਹਨੂੰ ਆਪਣਾ ਗੁਲਾਮ ਬਣਾਇਆ ਉਹਨਾਂ ਦੀ ਖਾਤਰ ਵਰਲਡ ਵਾਰ ਯੂਰਪ ਵਿੱਚ ਲੜਦਾ ਰਿਹਾ। ਹਜ਼ਾਰਾਂ ਸਿੱਖ ਯੂਰਪ ਦੇ ਵਿੱਚ ਸ਼ਹੀਦ ਹੋਏ, ਤੁਹਾਨੂੰ ਸਭ ਨੂੰ ਪਤਾ ਹੈ। ਬੈਲਜੀਅਮ ਜਾਓ, ਫਰਾਂਸ ਜਾਓ, ਉਹਨਾਂ ਸਿੱਖਾਂ ਦੇ ਨਾਮ ਨੇ। ਵੇਖ ਕੇ ਮਨ ਨੂੰ ਹੁੰਦਾ ਵਾਹ ਓਏ, ਜਿਨ੍ਹਾਂ ਨੇ ਖੋਇਆ ਤੁਸੀਂ ਉਹਨਾਂ ਦੀ ਕੈਮੀ ਲਈ ਵੀ ਸ਼ਹੀਦ ਹੁੰਦੇ ਰਹੇ। ਇਸ ਤਰ੍ਹਾਂ ਹੀ ਹੋਇਆ ਜੀ ਸਿੱਖਾਂ ਨੇ। ਉਸ ਤੋਂ ਬਾਅਦ ਆ ਹਿੰਦੁਸਤਾਨ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋਇਆ ਤੇ ਆਪ ਸਭ ਨੂੰ ਪਤਾ ਹੈ ਪੰਜਾਬ ਸਭ ਤੋਂ ਬਾਅਦ ਸ਼ਾਹ ਮੁਹੰਮਦ ਨੇ ਪੰਜਾਬ ਨੂੰ ਹਿੰਦੁਸਤਾਨ ਦਾ ਹਿੱਸਾ ਨਹੀਂ ਮੰਨਿਆ। ਉਦੋਂ ਉਹਨੇ ਜਿਹੜੀ ਜੰਗਨਾਮਾ ਲਿਖਿਆ ਉਹਦੇ 'ਚ ਲਿਖਿਆ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਪਾਤਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਤੇਗਾਂ ਖਾਲਸੇ ਨੇ ਮਾਰ। ਸਿੱਖ ਲੜਦੇ ਰਹੇ। ਉਸ ਤੋਂ ਬਾਅਦ ਆਜ਼ਾਦੀ ਆਈ, ਜਿਹਦਾ ਜ਼ਿਕਰ ਤੁਸੀਂ ਸਾਰੇ ਕਰਦੇ ਹੋ। ਸਭ ਤੋਂ ਵੱਧ ਕਾਲੇ ਪਾਣੀ ਸਿੱਖ, ਸਭ ਤੋਂ ਵੱਧ ਸ਼ਹਾਦਤਾਂ ਸਿੱਖਾਂ ਦੀਆਂ, ਸਭ ਤੋਂ ਵੱਧ ਫਾਂਸੀਆਂ ਸਿੱਖਾਂ ਦੀਆਂ। ਖਿਮਾ ਕਰਿਓ, ਜਿੱਦਣ ਆਜ਼ਾਦ ਹੋਇਆ ਉਦਣ ਕਿਹਾ ਗਿਆ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਮੈਂ ਤਾਂ ਬੇਨਤੀ ਕਰਨ ਲੱਗਾ, ਤੁਸੀਂ ਸਿਆਣੇ ਸੂਝਵਾਨ ਆਗੂ ਬੈਠੇ ਹੋ, ਅਸਾਂ ਪੰਜਾਬੀ ਮੋਰਚੇ ਦੀ, ਕਿਉਂਕਿ ਥੋੜ੍ਹੀ ਜਿਹੀ ਸਿਆਸਤ ਦੀ ਗੱਲ ਤੁਸੀਂ ਸ਼ੁਰੂ ਕੀਤੀ, ਮੇਰੀ ਮਜਬੂਰੀ ਬਣ ਗਈ। ਪੰਜਾਬੀ ਮੋਰਚੇ ਦੇ ਵਿੱਚ ਸਿੱਖ ਸ਼ਹੀਦ ਹੋਏ, ਯਾਦ ਰੱਖਿਓ। ਉਸ ਤੋਂ ਬਾਅਦ 78 ਦਾ ਕਾਂਡ ਹੋਇਆ, ਨਹੀਂ ਭੁੱਲਿਆ ਜਾ ਸਕਦਾ ਕਦੀ ਵੀ ਇਹਨੂੰ। ਕਦੀ ਅਸੀਂ ਭੁੱਲ ਸਕਨੇ? 84 ਕਦੀ ਵੀ ਸਿੱਖ ਨਹੀਂ ਭੁੱਲ ਸਕਦਾ, ਨਾ ਭੁਲਾਇਆ ਜਾ ਸਕਦਾ ਹੈ ਤੇ ਨਾ ਇਹਨੂੰ ਮਾਫ ਕੀਤਾ ਜਾ ਸਕਦਾ ਹੈ। ਮੇਰੀ ਸ਼ਬਦ ਨੂੰ ਕਰੜੇ ਨਾ ਸਮਝਿਓ। ਸ੍ਰੀ ਹਰਿਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਤੋਪਾਂ ਡਾਹ ਕੇ ਖਤਮ ਕੀਤਾ ਗਿਆ, ਢਾਇਆ ਗਿਆ। ਉਸ ਤੋਂ ਬਾਅਦ ਅਸੀਂ ਚੱਲਨੇ ਹਾਂ। ਮੈਂ ਇੱਕ ਬੇਨਤੀ ਕਰਾਂਗਾ ਕਿ ਯਾਦ ਰੱਖਿਓ, ਬਡੂੰਗਰ ਸਾਹਿਬ ਇਹ ਗੱਲ ਕਹੀ ਆਪ ਜੀ ਨੇ ਬੜੀ ਸੋਹਣੀ, ਜਿੱਥੇ ਸਾਡੇ ਚ ਊਣਤੀ ਆਏ ਅਸੀਂ ਸੁਣਨ ਨੂੰ ਤਿਆਰ ਹਾਂ। ਚੇਤੇ ਰੱਖਿਓ, ਜਿੱਦਣ ਪ੍ਰਬੰਧਕ ਊਣਤਾਈ ਸੁਣਨ ਨੂੰ ਤਿਆਰ ਹੋ ਜਾਏਗਾ, ਉਨੀ ਦੇਰ ਉਹਨੂੰ ਕੋਈ ਡੇਗ ਨਹੀਂ ਸਕੇ। ਜਦੋਂ ਅਸੀਂ ਦੂਜੇ ਨੂੰ ਸੁਣਨ ਨੂੰ ਤਿਆਰ ਨਹੀਂ ਹੁੰਦੇ, ਉਦੋਂ ਸਾਡੀ ਬਦਕਿਸਮਤੀ ਹੁੰਦੀ ਹੈ।
ਅੱਜ ਜਿਹੜਾ ਤੁਸੀਂ ਆਰੰਭ ਕਰਨ ਲੱਗੇ ਹੋ, ਆਪ ਸਭ ਨੂੰ ਪਤਾ ਹੈ ਨਨਕਾਣਾ ਸਾਹਿਬ ਦਾ ਸਾਕਾ, ਕਿਉਂਕਿ ਗੁਰਦੁਆਰਾ ਮੂਵਮੈਂਟ ਦਾ ਪਹਿਲਾ ਸ਼ਹੀਦ ਭਾਈ ਹਜ਼ਾਰਾ ਸਿੰਘ ਹੈ ਜੀ, ਤਰਨ ਤਾਰਨ ਵਾਲੇ, ਅਲਾਦੀਨਪੁਰ ਵਾਲੇ। ਜਿਸ ਦਿਨ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ, ਆਪ ਸਭ ਨੂੰ ਪਤਾ ਹੈ ਉਸ ਦਿਨ ਕੀ ਮਤੇ ਪਾਸ ਹੋਏ। ਮੈਂ ਪ੍ਰਬੰਧਕ ਵੀਰਾਂ ਨੂੰ, ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਬੇਨਤੀ ਕਰਾਂਗਾ, ਝਬਾਲੀਏ ਦੀ ਕਿਤਾਬ ਗੁਰਮਤਿ ਪ੍ਰਚਾਰ ਨੇ ਛਪਾਈ ਸ਼ਹੀਦੀ ਜੀਵਨ, ਪਲੀਜ਼ ਉਹ ਜ਼ਰੂਰ ਪੜ੍ਹਿਓ। ਉੱਥੇ ਸੰਸਕਾਰ ਵਿੱਚ ਜਿਹੜਾ ਬੰਦਾ ਸ਼ਾਮਲ ਸੀ, ਸਰਦਾਰ ਨਰੈਣ ਸਿੰਘ ਜੀ, ਜੀ ਪਟਿਆਲੇ ਰਹਿੰਦੇ ਸਨ। ਉਹ ਕਹਿੰਦਾ ਜਿਸ ਦਿਨ ਸੰਸਕਾਰ ਕੀਤਾ ਗਿਆ ਸਿੱਖਾਂ ਦਾ, 119 ਖੋਪੜੀਆਂ ਅੰਦਰੋਂ ਮਿਲੀਆਂ। ਸ਼੍ਰੋਮਣੀ ਕਮੇਟੀ ਦਾ ਇਤਿਹਾਸ ਕੀ ਹੈ? 7 ਖੋਪੜੀਆਂ ਭੱਠਿਆਂ ਚੋਂ ਮਿਲੀਆਂ, 126 ਖੋਪੜੀਆਂ, 4 ਲਾਸ਼ਾਂ ਮਿਲੀਆਂ। ਜਿਨ੍ਹਾਂ ਸਿੱਖਾਂ ਦੇ ਟੁਕੜੇ ਟੁਕੜੇ ਕੀਤੇ ਗਏ, 10 ਟੋਕਰੇ ਛੋਟੀਆਂ ਛੋਟੀਆਂ ਹੱਡੀਆਂ ਦੇ ਮਿਲੇ, 3 ਟੋਕਰੇ ਕੀਮਾ ਕੀਤੇ ਮਾਸ ਦੇ ਮਿਲੇ। ਜਦੋਂ ਸੰਸਕਾਰ ਕੀਤਾ ਤੇ ਅਰਦਾਸ ਭਾਈ ਜੋਧ ਸਿੰਘ ਉਹਨਾਂ ਨੇ ਕੀਤੀ ਸੀ, ਵਾਈਸ ਚਾਂਸਲਰ ਜਿਹੜੇ ਰਹੇ।